ਸਤਿ ਸ਼੍ਰੀ ਅਕਾਲ। ਆਹ ਕੀ ਕਹੀ ਜਾਂਦਾ ਜੀ, ਲੱਖਾਂ 'ਚ ਕਰਦੇ ਆ ਕਮਾਈ।
ਤੇ ਬਈ ਕਰਦੀ ਆ ਇਹ।
ਤੁਸੀਂ ਭਾਨ ਦੇ ਕੇ ਗਏ ਸਾਨੂੰ।
ਕਿਉਂ ਬਈ ਐਡਾ?
ਕਿਹੜੀ ਕਮਾਈ ਆ ਇਹਦੇ 'ਚ? ਉਹੀ ਛੱਡ ਦਿੰਦੇ ਆ ਵੀ ਇਹ ਪਤਾ ਨਹੀਂ ਕੀ ਬਾਦਸ਼ਾਹ ਬਣ ਗਏ, ਕੀ ਬਣ ਗਏ। ਰੁਪਈਏ ਤਾਂ 5 ਵਿਕਦਾ ਮੇਰਾ।
ਅੱਜ ਵੀ ਦੋਸਤੋ ਇਸ ਟਾਈਮ ਆਪਾਂ ਅਬੋਹਰ ਖੜੇ ਆ ਤੇ ਅਬੋਹਰ ਕਹਿੰਦੇ ਵੀ ਬਾਗਾਂ ਦਾ ਜਿਹੜਾ ਰਾਜਾ ਕਿੰਨੂਆਂ ਦਾ, ਤੇ ਇੱਥੇ ਬਾਈ ਖੇਤੀ ਹੈ ਜਿਹੜੀ ਲੱਖਾਂ 'ਚ ਹੁੰਦੀ ਹੈ, ਕਮਾਈ ਕਰਦੇ ਆ। ਆਜੋ ਕਰਦੇ ਆ ਗੱਲਬਾਤ ਬਾਈ ਕਿਸਾਨ ਆਪਣੇ ਹਨਾ, ਤੇ ਕਿੰਨੂਆਂ ਦਾ ਬਾਗ ਲੱਗਿਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਆਹ ਕੀ ਕਹੀ ਜਾਂਦਾ ਜੀ, ਲੱਖਾਂ 'ਚ ਕਰਦੇ ਆ ਕਮਾਈ।
ਤੇ ਬਾਈ ਕਰਦੀ ਆ ਇਹ।
ਤੁਸੀਂ ਭਾਨ ਦੇ ਕੇ ਗਏ ਸਾਨੂੰ।
ਕਿਉਂ ਬਈ ਐਡਾ?
ਕਿਹੜੀ ਕਮਾਈ ਆ ਇਹਦੇ 'ਚ? ਉਹੀ ਛੱਡ ਦਿੰਦੇ ਆ ਵੀ ਇਹ ਪਤਾ ਨਹੀਂ ਕੀ ਬਾਦਸ਼ਾਹ ਬਣ ਗਏ, ਕੀ ਬਣ ਗਏ। ਰੁਪਈਏ ਤਾਂ 5 ਵਿਕਦਾ ਮੇਰਾ।
ਕਿਉਂ ਬਈ ਯਾਰ, ਮੈਂ ਕੱਲ ਲੈ ਕੇ ਗਿਆ 50 ਰੁਪਏ ਰੇਹੜੀ ਤੋਂ, ਤੁਸੀਂ ਐਵੇਂ ਗੱਪ ਮਰੀ ਜਾਂਦੇ ਆ।
ਓਏ ਫਿਰ ਸਾਡਾ 5 ਵਿਕਦਾ, ਗਾਂਹ ਰਾਹ ਪਤਾ ਨਹੀਂ ਕੌਣ ਖਾ ਜਾਂਦਾ ਸਾਨੂੰ। ਭਰਾਵਾ ਕਿਸਾਨ ਤਾਂ ਬਸ ਕੰਮ ਕਰਦਾ ਹੀ ਰਹਿ ਜਾਂਦਾ ਹੈ। ਕਿਸਾਨ ਨੂੰ ਨਹੀਂ ਪੈਸੇ ਬਣਦੇ, ਤਾਂ 45 ਰੁਪਏ ਤਾਂ ਰਾਹ 'ਚ ਕੋਈ ਹੋਰ ਹੀ ਖਾਂਦਾ ਹੈ। ਕੌਣ ਖਾਂਦਾ ਤੁਹਾਨੂੰ ਪਤਾ।
ਕੌਣ ਖਾ ਜਾਂਦਾ? ਕਮਾਲ ਹੈ ਬਈ ਯਾਰ, ਐਵੇਂ ਤੁਸੀਂ ਐਂ ਕਿ ਵੀ ਹੋਰ ਨਾ ਕੋਈ ਗਾਂਹ ਵੱਧ ਜੇ।
ਓਏ ਭਰਾਵਾ ਲੈ ਲੈ ਠੇਕੇ ਤੇ, ਤੈਨੂੰ ਲੱਗ ਜੂ ਪਤਾ ਕਿੰਨੇ ਦਾ 5 ਰੁਪਏ ਵਿਕਦਾ, ਜਦੋਂ ਮਰਜ਼ੀ ਪਤਾ ਕਰ ਲਈ।
ਸੱਚੀ ਗੱਲ ਆ ਬਈ ਇਹ
ਹਾਂ ਵਿਕਦਾ, ਗਾਹਾਂ 50 ਆਊਗਾ, ਪਰ ਉਹ ਤੁਸੀਂ ਕਰੋ ਪੜਤਾਲ, ਤੁਸੀਂ ਪਾਦੇ ਪੱਤਰਕਾਰ ਹੋ, ਤੁਸੀਂ ਪਤਾ ਕਰੋ ਵੀ 45 ਰੁਪਏ ਕੌਣ ਖਾਣੀ ਜਾਂਦਾ।
ਕੀ?
ਜਿਹੜਾ ਕਿਸਾਨ ਮਿਹਨਤ ਕਰਦਾ ਹੈ, ਉਹਨੇ ਆਪਦੀ ਪੈਲੀ ਵੀ ਛੱਡੀ ਹੈ, ਉਹਨੇ ਮੱਥਾ ਮਾਰਿਆ, ਬਾਗ ਲਾਇਆ, ਉਹ ਤੇ ਰੇਹ ਸਪਰੇ ਖਾਦ ਬੂਟੇ ਲਾਏ, ਲੇਬਰ ਸਾਰਾ ਕੁਝ ਹੈ, ਉਹਨੂੰ ਤਾਂ ਮਿਲਦੇ 5 ਰੁਪਏ। ਜਿਹਨੇ ਕੁਝ ਵੀ ਨਹੀਂ ਕੀਤਾ ਉਹਨੂੰ 45 ਬਣੀ ਜਾਂਦੇ ਆ ਯਾਰ।
ਤੇ ਵਿੱਚ ਫਿਰ ਬਈ 5 ਰੁਪਈਆਂ ਤੋਂ 45 ਹਿਸਾਬ ਦਾ ਕਿੱਧਰ ਗਿਆ ਬਈ, ਕੌਣ ਖਾ ਗਿਆ? ਤੁਸੀਂ ਆਪ ਨਹੀਂ ਕਰਦੇ ਬਈ?
ਤੁਸੀਂ ਕਰੋ ਪਤਾ। ਅਸੀਂ ਕਿੱਥੇ ਯਾਰ, ਅਸੀਂ ਪਿੰਡ 'ਚ ਬੈਠੇ ਆ, ਅਸੀਂ ਕਿੱਥੇ ਵੇਚ ਲਈਏ?
ਅੱਜ
ਸਾਡਾ ਹੱਥ ਨੂੰ 10 ਕਿੱਲੋ ਵਿਕਦਾ।
ਵੀਡੀਓ ਬਣਾ ਰਹੇ ਆ ਬਈ, ਮੈਂ ਆਪਦੇ ਜਿਹੜੇ ਵੀਡੀਓ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਕਮੈਂਟ ਜ਼ਰੂਰ ਕਰਕੇ ਦੱਸੋ ਵੀ ਤੁਹਾਡੇ ਏਰੀਏ 'ਚ ਕਿੰਨੂ ਕਿੰਨੇ ਰੁਪਈਏ ਵਿਕਦਾ ਹਨਾ, ਤੁਸੀਂ ਕਿੰਨੇ ਰੁਪਈਏ ਲੈ ਕੇ ਜਾਂਦੇ ਰੇਹੜੀ ਤੋਂ? ਇਹ ਬਾਈ ਕਹਿੰਦਾ ਮੇਰਾ ਤਾਂ 5 ਰੁਪਈਏ ਵਿਕਦਾ। ਮੇਰੇ ਭਾਜੀ ਮੈਂ ਅੱਜ ਚੱਲ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਸੀਗਾ, ਪਰ ਬਾਈ ਨੇ ਤਾਂ ਗੱਲ ਹੀ ਹੋਰ, ਸੱਚਾਈ ਹੋਰ ਹੀ ਦੱਸੀ ਆ।
ਤੁਸੀਂ ਆਹ ਪੁੱਛਿਆ ਨਾ ਵੀ ਖਰੀਦਣ ਵਾਲਿਆਂ ਨੂੰ ਵੀ ਕਿੰਨੇ ਰੁਪਏ ਖਰੀਦਦੇ ਆ, ਮੈਂ ਕਹਿੰਦਾ ਪੰਜ ਚਾਰ ਵੀ ਜਿਹੜੇ ਆਹ ਕੋਈ ਸਾਡੇ ਵਰਗੇ ਹੈਗੇ ਆ ਜ਼ਿਮੀਂਦਾਰ, ਜਿਹੜੇ ਆਹ ਬਾਗ ਲਾਈ ਬੈਠੇ ਆ, ਬਾਈ ਤੁਸੀਂ ਦੱਸ ਦਿਓ ਕਮੈਂਟ ਕਰਕੇ ਵੀ ਕਿੰਨੇ ਰੁਪਏ ਵਿਕਦਾ ਉਹਨਾਂ ਦਾ।
ਹਾਂ ਹਾਂ
ਉਹ ਦੱਸ ਦੇਣਗੇ ਤੈਨੂੰ, ਹੁਣੇ ਦੱਸ ਦੇਣਗੇ, ਕਮੈਂਟ ਆ ਜਾਊਗਾ ਵੀ ਜਿਹੜੇ ਨੇ ਬਾਗ ਲਾਇਆ ਉਹਦਾ ਕਿੰਨੇ ਰੁਪਏ ਵਿਕਦਾ ਤੇ ਜਿਹੜਾ ਗਾਹਕ ਨੂੰ ਮਿਲਦਾ ਉਹ ਕਿੰਨੇ ਰੁਪਏ ਮਿਲਦਾ।
ਹਾਂ
ਇਹ ਤਾਂ ਬਈ ਸਰਕਾਰ ਨੂੰ ਚਾਹੀਦਾ, ਜਿਹੜਾ ਵਿਚੋਲਾਗਿਰੀ ਆ ਨਾ ਇਹਦੇ ਵਿੱਚੋਂ, ਇਹਨੇ ਮਾਰਤਾ ਸਾਡੇ ਕੰਮ ਨੂੰ।
ਹਾਂ।
ਕੋਈ ਹਿਸਾਬ ਕਿਤਾਬ ਹੀ ਨਹੀਂ ਯਾਰ ਇਹਦਾ, ਕੋਈ ਖਾ ਲੈਣ ਵਿੱਚੋਂ 50 ਚੋਂ 10 15 ਰੁਪਏ, 15 ਰੁਪਏ ਕੁਝ ਮੰਨ ਲੈਣ ਯਾਰ, ਸਾਡੇ ਤਾਂ ਪੱਲੇ ਹੀ ਕੁਝ ਨਹੀਂ ਪੈਂਦਾ।
ਪਰ ਯਾਰ ਬਾਈ ਮੈਂ ਤਾਂ ਜਿਹੜੇ ਹਿਸਾਬ ਨਾਲ
ਆਲੂਆਂ ਵਾਲੀ ਗੱਲ ਆ, ਆਲੂ ਗਾਂਹ ਵਿਕਦੇ 20 ਰੁਪਏ ਤੇ ਜ਼ਿਮੀਂਦਾਰ ਕੋਲ 2 ਰੁਪਏ ਜਾਂਦੇ ਆ ਰੁਪਈਏ।
ਇਹ ਤਾਂ ਯਾਰ ਬਾਈ ਮੈਂ ਤਾਂ ਆਪ ਚੱਜ ਰਹਿ ਗਿਆ, ਤੂੰ ਜਿਵੇਂ ਦੱਸਿਆ, ਮੈਂ ਕਿਹਾ ਕਿਤੇ ਬਾਈ ਗਾਲੀ ਪੈ ਗਿਆ ਜਾ ਕੇ ਵੀ ਤੁਸੀਂ ਇਹ ਲੱਖਾਂ ਦਾ ਕੀ ਪਤਾ ਪ੍ਰੋਫਿਟ ਦਾ।
ਇਹ ਤਾਂ ਤੁਸੀਂ ਜਾਓ ਖੇਤੀਬਾੜੀ ਮੰਤਰੀ ਕੋਲੇ ਜਾਓ, ਵੀਡੀਓ ਦਿਖਾਓ ਉਹਨੂੰ ਵੀ ਆਹ ਕੀ ਹੋਈ ਜਾਂਦਾ ਹੈਗਾ।
ਹਾਂ, ਬਹੁਤ ਮਾੜੀ ਗੱਲ ਆ ਬਾਈ, ਵੀਡੀਓ ਸ਼ੇਅਰ ਕਰੋ ਯਾਰ, ਇਹ ਚੀਜ਼ ਸ਼ੇਅਰ ਕਰੋ ਯਾਰ ਬਾਈ।
ਮਾਨ ਸਾਹਿਬ ਨੂੰ ਕਹੋ, ਭਗਵੰਤ ਮਾਨ ਨੂੰ।
ਬਾਕੀ ਜਿਹੜਾ ਹੁਣ ਐਡੇ ਮੰਨ ਕੇ ਚੱਲੋ ਕਿੱਲਿਆਂ ਦੇ ਕਿੱਲੇ ਛੱਡੀ ਬੈਠਾ ਸਿਰਫ ਆਹ ਕਿੰਨੂਆਂ ਦਾ ਬਾਗ ਹਨਾ, ਤੇ ਜੇ ਆਪਾਂ ਦੇਖੀਏ ਬਾਈ ਮੰਡੀ ਪੱਟਣਾ ਤਾਂ ਬਾਈ ਕਾਹਨੂੰ ਆ।
ਮੈਂ ਤਾਂ ਪੱਟ ਦੇਣਾ ਇਹ, ਜੇ ਆਹੀ ਹਿਸਾਬ ਰਿਹਾ, ਜੇ ਸਰਕਾਰ ਨੇ ਸਾਡੀ ਮਦਦ ਨਾ ਕੀਤੀ, ਕੋਈ ਸਾਡਾ ਇਹਦਾ ਸਿਸਟਮ ਨਾ ਬਣਾਇਆ ਵੀ ਸਾਨੂੰ ਚੱਜ ਨਾਲ ਰੁਪਈਏ ਮਿਲਣ, ਜੇ 50 ਰੁਪਏ ਵਿਕਦਾ ਸਾਨੂੰ 20 25 ਤਾਂ ਮਿਲਣ, ਫਿਰ ਤਾਂ ਗੱਲ ਮੰਨੀ ਨਹੀਂ, ਪੱਟ ਦੇਣਾ ਇਸ ਤਾਂ ਆਉਂਦੇ ਸਾਲ ਨੂੰ। ਮੈਂ ਤਾਂ ਝੋਨਾ ਲਾਉਂਗਾ ਫਿਰ, ਕਣਕ ਝੋਨਾ।
ਇਹ ਹਿਸਾਬ ਨਾਲ ਤਾਂ ਬਾਈ ਫਿਰ ਜਿਹੜੇ ਵਿਚੋਲਗਿਰੀ ਵਾਲੇ ਫਿਰ ਤਾਂ ਉਹ ਵੀ ਨਹੀਂ ਕੁਛ ਬਟਣਾ, ਜਿਹੜੇ ਹਿਸਾਬ ਨਾਲ ਇਹ ਦੁਖੀ ਹੋਏ ਬੈਠੇ ਆ, ਪੱਟਣ ਨੂੰ ਤਿਆਰ ਹੋਏ ਬੈਠੇ ਆ।
ਬਹੁਤ ਬੁਰਾ ਹਾਲ ਆ ਬਾਈ।
ਇਹ ਤਾਂ ਬਈ ਔਖਾ ਕੰਮ ਹੈ ਸਾਡਾ ਯਾਰ। ਅਗਲੇ ਨੂੰ ਕਿਹੜੀ ਐਂ ਲੱਗਦਾ ਵੀ ਇਹਨਾਂ ਤੇ ਬਾਗ ਲੱਗਿਆ ਤਾਂ ਪਤਾ ਨਹੀਂ ਕੀ ਹੈ ਕੀ ਨਹੀਂ।
ਇਹ ਜ਼ਰੂਰ ਕਮੈਂਟ ਕਰਕੇ ਦੱਸਿਓ।
ਕੱਢਣ ਪਾਉਣ ਨੂੰ ਵਿਕਦਾ ਜ਼ਰੂਰ 50 ਰੁਪਏ ਹੈ, ਪਰ ਬਈ ਸਾਨੂੰ ਥੋੜੀ ਮਿਲਦੇ ਆ ਯਾਰ।
ਹਾਂ
ਸਹੀ ਤਾਂ ਬਸ ਕੁਛ ਨਹੀਂ ਸਾਡਾ ਹਾਲ ਯਾਰ।
ਬਾਈ, ਆਹ ਤਾਂ ਅੱਜ ਪਹਿਲੀ ਵਾਰ ਸੁਣਨ ਨੂੰ ਮਿਲਿਆ ਵੀ 5 ਰੁਪਏ ਦੇ ਯਾਰ, ਸੁਣ ਕੇ ਵੀ ਹੈਰਾਨਗੀ ਹੋਈ ਯਾਰ ਵੀ ਇਹਦੇ 'ਚ ਫਾਇਦਾ ਬਚਦਾ ਕੀ ਹੈ ਯਾਰ।
ਸਾਰੀਆਂ ਫਸਲਾਂ 'ਚ ਹੀ ਭਰਾਵਾ ਐਂ ਆ।
ਹਾਂ
ਇਹ ਤਾਂ ਹੁਣ ਅਸੀਂ ਇੱਥੇ ਵੇਚ ਨਹੀਂ ਸਕਦੇ, ਕਿੰਨਾ ਕੁ ਵੇਚਾਂਗੇ ਯਾਰ? ਪਿੰਡ ਦੇ ਵਿੱਚ ਬੈਠੇ ਆ ਤੇ ਕਿੰਨੇ ਕੁ ਲੋਕ ਨਾ ਆਉਂਦੇ ਆ। ਆਥਣ ਨੂੰ 8-10 ਕਿੱਲੋ ਸਾਡਾ ਵੇਚਦਾ, ਉਹ ਮਾੜਾ ਮੋਟਾ ਚੰਗੇ ਰੇਟ ਤੇ ਵੇਚਦਾ।
ਹਾਂ, ਤੇ ਫਿਰ ਬਾਈ ਤੁਸੀਂ ਲਾ ਲਓ ਨਾ, ਤੁਸੀਂ ਸੜਕ ਤੇ ਲਾ ਲਓ, ਫਿਰ ਰੇਹੜੀਆਂ ਲਾ ਲਓ ਤੁਸੀਂ।
ਕੀ ਕਰੀਏ ਯਾਰ, ਕਿੱਧਰ ਕਿੱਧਰ ਹੋਈਏ ਯਾਰ, ਵੀ ਇਕੱਲਾ ਬੰਦਾ ਕੀ ਕਰੇ? ਇਹ ਤਾਂ ਸਿਸਟਮ ਨੂੰ ਚਾਹੀਦਾ ਯਾਰ ਵੀ ਸਾਨੂੰ ਰੁਪਏ ਮਾੜੇ ਜਿਹੇ ਚੱਜ ਨਾਲ ਤਾਂ ਦੇਣ।
ਬਹੁਤ ਮਾੜੇ ਹਾਲ ਆ। ਹਾਂ,
ਜੇ ਮੰਨ ਲਓ ਅੱਜ ਅਸੀਂ ਅੱਜ ਕਰ ਰਹੇ ਹਾਂ, ਅਸੀਂ ਤਾਂ ਕਹਿੰਦੇ ਆ ਨਾ ਸਰਕਾਰ ਵੀ ਅੱਡੋ ਅੱਡੀ ਵੱਖੋ ਵੱਖਰੀ ਫਸਲਾਂ ਲਾਓ, ਅਸੀਂ ਇਹ ਲਾਈ ਹੋਈ ਹੈ।
ਪਰ
ਇਹਦਾ ਸਾਨੂੰ ਮੁੱਲ ਮਿਲੂਗਾ ਤਾਂ ਅਸੀਂ ਹੋਰ ਪ੍ਰੇਰਿਤ ਕਰਾਂਗੇ ਕਿਸੇ ਨੂੰ। ਜੇ ਸਾਨੂੰ ਮੁੱਲ ਨਾ ਮਿਲੂਗਾ, ਮੈਂ ਤਾਂ ਕਹਿੰਦਾ ਵੀ ਹੋਰ ਕੋਈ ਨਾ ਫਸੇ। ਫਿਰ ਮੈਂ ਤਾਂ ਇਹੀ ਕਹੂੰਗਾ ਵੀ ਭਾਈ ਜਦੋਂ ਰੇਟ ਹੀ ਨਹੀਂ ਸਾਨੂੰ ਚੱਜ ਨਾਲ ਮਿਲਦਾ, ਫਿਰ ਬਈ ਕਣਕ ਝੋਨਾ ਹੀ, ਫਿਰ ਕਣਕ ਝੋਨਾ ਲਾਉਣਗੇ, ਫਿਰ ਸਰਕਾਰਾਂ ਪਿੱਟਣਗੀਆਂ ਵੀ ਇਹ ਕਣਕ ਲਾਉਂਦੇ ਆ, ਇਹ ਝੋਨਾ ਲਾਉਂਦੇ ਆ, ਇਹ ਹੋਰ ਫਸਲਾਂ ਨਹੀਂ ਲਾਉਂਦੇ।
ਸਹੀ ਗੱਲ ਹੈ ਬਾਈ।
ਲਾਊ ਤਾਂ ਤਾਂ ਜੇ ਕੋਈ ਹਿਸਾਬ ਸਿਰ ਤੁਸੀਂ ਦਿਓਗੇ ਕੋਈ ਰੇਟ, ਕੋਈ ਗੱਲਬਾਤ ਤਾਂ ਕਰੋ, ਸਾਡੀ ਗੱਲ ਸੁਣੋ।
ਵੈਸੇ ਜੇ 5 ਰੁਪਏ ਤਾਂ ਐਂ ਜੇ ਸੁਣ ਕੇ ਵੀ ਹੈਰਾਨਗੀ ਹੁੰਦੀ ਵੀ 5 ਰੁਪਏ ਕਿੱਲੋ ਯਾਰ, ਆਪਾਂ 50 ਰੁਪਏ ਰੇਹੜੀ ਦੇ ਹਿਸਾਬ ਨਾਲ ਲੈਂਦੇ ਉੱਥੋਂ।
ਹਾਂ ਵੀਰੇ ਹਾਂ, ਜਾ ਕੇ ਦੇਖ ਲਈ, ਹੋਰ ਜ਼ਿਮੀਂਦਾਰਾਂ ਦੇ ਆ ਜਾਣਗੇ ਕਮੈਂਟ, ਦੱਸ ਦੇਣਗੇ ਤੁਹਾਨੂੰ।
ਹਾਂ ਬਾਈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਸਰਕਾਰ ਤੱਕ ਵੀਡੀਓ ਜਰੂਰ ਪਹੁੰਚਾਇਓ ਬਾਈ, ਸ਼ੇਅਰ ਕਰ ਦਿਓ ਹਨਾ। ਤੇ ਐਂ ਮੈਨੂੰ ਲੱਗਦਾ ਸਾਰੇ ਬਾਈ ਕਿਸਾਨ ਦੁਖੀ ਹੋਏ ਵੇ ਆ, ਤੇ ਬਾਈ ਮੈਨੂੰ ਲੱਗਦਾ ਆਪਦਾ ਨਾ ਐਂ ਕਹ ਲਓ ਵੀ ਮਨ ਚੱਕਿਆ ਦੁਖੀ ਹੋਇਆ ਵਿਆ। ਤੇ ਯਾਰ ਬਾਈ ਮੈਂ ਹੋਰ ਕੋਈ ਗੱਲ ਨਹੀਂ ਬਾਤ ਨਹੀਂ ਆ, ਤੁਹਾਡੇ ਸਾਹਮਣੇ ਰੱਖਤੀ ਆ। ਸੋ ਧੰਨਵਾਦ ਜੀ।